ਦੇਸ਼ ਦੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਸੰਗਰੂਰ ਵਿਖੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਧਾਨ dharminder singh dulat ਦੀ ਅਗਵਾਈ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਉੱਤੇ ਫੁੱਲਾਂ ਦੇ ਹਾਰ ਪਾ ਕੇ ਰਾਹਗੀਰਾਂ ਨੂੰ ਲੱਡੂ ਵੰਡ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਾਜਪਾ ਦੇ ਆਗੂਆਂ ਨੇ ਕਿਹਾ ਕਿ ਦੇਸ਼ ਦੇ ਸੰਵਿਧਾਨ ਦਾ ਨਿਰਮਾਣਕਾਰ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਹਰ ਵਰਗ ਨੂੰ ਆਜ਼ਾਦੀ ਦੇ ਨਾਲ ਸਮਾਜ ਵਿੱਚ ਵਿਚਰਨ ਦਾ ਜੋ ਮੌਕਾ ਦਿੱਤਾ ਹੈ, ਉਸ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਪਰੰਤੂ ਕੁਝ ਸ਼ਰਾਰਤੀ ਅਨਸਰ ਸੂਬੇ ਦੀ ਅਮਨ ਸ਼ਾਂਤੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਇਸ ਦੌਰਾਨ ਜ਼ਿਲ੍ਹਾ ਪ੍ਰਧਾਨ dharminder singh dulat ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੰਦਿਆਂ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਅੱਜ ਦੇਖੋ ਜੀ, ਬਾਬਾ ਜੀ ਦਾ ਜਿਹੜਾ 134ਵਾਂ ਜਨਮ ਦਿਹਾੜਾ ਹੈਗਾ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਰਚਿਆ ਤੇ ਅੱਜ ਜੇ ਦੇਸ਼ ਆਪਣਾ ਕਾਨੂੰਨ ਦੀ ਨਿੱਘ ਮਾਣ ਰਿਹਾ ਤਾਂ ਉਹ 'ਚ ਸਭ ਤੋਂ ਪਹਿਲਾ ਜਿਹੜਾ ਮੇਨ ਯੋਗਦਾਨ ਆ ਬਾਬਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਹੈਗਾ। ਇਸ ਕਰਕੇ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਟੀਮ ਇੱਥੇ ਇਕੱਤਰ ਹੋ ਕੇ ਅੱਜ ਬਾਬਾ ਸਾਹਿਬ ਦੇ ਚਰਨਾਂ 'ਚ ਫੁੱਲ ਅਰਪਿਤ ਕੀਤੇ ਨੇ ਤੇ ਨਾਲ ਹੀ ਅਸੀਂ ਲੱਡੂਆਂ ਨਾਲ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ ਗਾ। ਤੇ ਸੋਚਣ ਵਾਲੀ ਗੱਲ ਇਹ ਆ ਵੀ ਬਾਬਾ ਜੀ ਨੇ ਬੜੀ ਬਾਰੀਕੀ ਦੇ ਨਾਲ ਇਹ ਜਿਹੜਾ ਸੰਵਿਧਾਨ ਆ ਇਹਨੂੰ ਰਚਿਆ, ਕਿਉਂਕਿ ਉਹਨਾਂ ਨੇ ਤਕਰੀਬਨ 2 ਸਾਲ ਤੋਂ ਉੱਤੇ ਸਮਾਂ ਲਾ ਦਿੱਤਾ ਸੀ ਇਹ ਜਿਹੜਾ ਸੰਵਿਧਾਨ ਨੂੰ ਇਹਨਾਂ ਨੇ ਆਪਣਾ ਇਕੱਤਰ ਕਰਨ ਲਈ, ਤਾਂ ਜੋ ਸਮਾਜ ਦੇ ਅੰਦਰ, ਦੇਸ਼ ਦੇ ਅੰਦਰ ਜਿੰਨੇ ਵੀ ਨਾਗਰਿਕ ਰਹਿੰਦੇ ਨੇ ਉਹਨਾਂ ਨੂੰ ਬਰਾਬਰ ਦਾ ਅਧਿਕਾਰ ਮਿਲ ਸਕੇ, ਕਿਸੇ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਹੋਵੇ। ਨਾਲ ਹੀ ਉਹਨਾਂ ਨੇ ਖਾਸ ਤੌਰ ਤੇ ਸਾਡੀਆਂ ਮਾਵਾਂ ਭੈਣਾਂ ਦਾ ਬਹੁਤ ਧਿਆਨ ਰੱਖਿਆ। ਉਹਨਾਂ ਨੇ ਬਰਾਬਰ ਦਾ ਅਧਿਕਾਰ ਜੇ ਔਰਤ ਨੂੰ ਦਵਾਇਆ ਤਾਂ ਬਾਬਾ ਅੰਬੇਦਕਰ ਜੀ ਦਾ ਯੋਗਦਾਨ ਆ, ਤਾਂ ਜੋ ਸਮਾਜ ਦੇ ਅੰਦਰ ਅੱਜ ਮੋਢੇ ਨਾਲ ਮੋਢਾ ਲਾ ਕੇ ਸਾਡੀਆਂ ਮਾਵਾਂ ਭੈਣਾਂ ਕੰਮ ਕਰ ਰਹੀਆਂ ਨੇ, ਸੋ ਤਰੱਕੀਆਂ ਵੱਲ ਜਾ ਰਹੀਆਂ ਨੇ। ਇੱਥੇ ਇੱਕ ਗੱਲ ਮੈਂ ਹੋਰ ਬੜੀ ਕਹਿਣੀ ਚਾਹੁੰਦਾ, ਜ਼ਰੂਰੀ ਲਾਜ਼ਮੀ ਹੈ ਜਿਹੜੀ ਪਿਛਲੇ ਥੋੜ੍ਹੇ ਦਿਨਾਂ ਤੋਂ ਬੜਾ ਹੀ ਮਾਹੌਲ ਦੇਸ਼ ਦੇ ਅੰਦਰ ਖਰਾਬ ਕੀਤਾ ਜਾ ਰਿਹਾ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਕਿਉਂਕਿ ਕਈ ਸ਼ਰਾਰਤੀ ਅਨਸਰ ਨੇ ਜਿਹੜੇ ਆਪਣਾ ਜਿਹੜਾ ਸਮਾਜ ਦੀ ਏਕਤਾ ਜਾਂ ਦੇਸ਼ ਦੀ ਅਖੰਡਤਾ ਉਹਨੂੰ ਤੋੜਨਾ ਚਾਹੁੰਦੇ ਨੇ, ਜਾਣ ਬੁੱਝ ਕੇ ਉਹ ਇਹੋ ਜਿਹਾ ਕੁਝ ਕਰਦੇ ਨੇ। ਉਹਨਾਂ ਨੇ ਬਾਬਾ ਜੀ ਦੀ ਜਿਹੜੀ ਮੂਰਤੀ ਸੀ ਉਹ ਤੇ ਵੀ ਉਹਨਾਂ ਨੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਤੇ ਕੁਛ ਇਹੋ ਜਿਹਾ ਲਿਖਿਆ ਜਿਹੜਾ ਵੀ ਮਤਲਬ ਦੇਸ਼ ਵਾਸੀਆਂ ਨੂੰ ਨਹੀਂ ਚੰਗਾ ਲੱਗਿਆ। ਮੈਂ ਇਸ ਕਰਕੇ ਸਾਰੇ ਦੇਸ਼ ਦੇ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਇਕੱਠੇ ਹੋ ਕੇ ਰਹੋ, ਬੜੀਆਂ ਵਿਰੋਧੀ ਤਾਕਤਾਂ ਆਉਣਗੀਆਂ, ਤੋੜਨ ਦੀ ਕੋਸ਼ਿਸ਼ ਕਰਨਗੀਆਂ। ਅਸੀਂ ਸਾਰੇ ਇੱਕ ਹਾਂ, ਸਾਰੇ ਸਮਾਜ ਦੇ ਵਿੱਚ ਇਕੱਠੇ ਰਹਿੰਦੇ ਹਾਂ। ਅਸੀਂ ਵੀ ਸਾਰੇ ਬਾਬਾ ਸਾਹਿਬ ਦੀ ਓਨੀ ਹੀ ਫਿਕਰ ਕਰਦੇ ਹਾਂ ਜਿੰਨੀ ਸਾਰੇ ਦੇਸ਼ ਵਾਸੀ ਕਰਦੇ ਨੇ। ਤੇ ਮੈਂ ਇਹੀ ਕਹਿਣਾ ਚਾਹੁੰਦਾ ਅੰਤ ਫੇਰ, ਜਿਹੜੇ ਵਿਰੋਧੀ ਲੋਕ ਨੇ, ਵਿਰੋਧੀ ਤਾਕਤਾਂ ਨੇ, ਦੇਸ਼ ਵਿਰੋਧੀ ਨੇ, ਉਹ ਸਮਝ ਜਾਣ, ਨਹੀਂ ਤਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਇੰਨਾ ਹੀ ਕਹਿਣਾ ਹੋਇਆ ਖਿਮਾ ਦਾ ਜਾਚਕ ਹਾਂ। ਤੇ ਅੱਜ ਫੇਰ ਮੈਂ ਹੁਣ ਬੇਨਤੀ ਕਰਦਾ ਸਾਰਿਆਂ ਨੂੰ, ਜਿੰਨੇ ਵੀ ਇੱਥੇ ਆਏ ਨੇ, ਤੇ ਲੱਡੂ ਛਕ ਕੇ ਜਾਇਓ। ਬਾਬਾ ਸਾਹਿਬ ਦਾ 100 ਭੀਮ ਜੈ ਭਾਰਤ।
ਉਹ ਬੜਾ ਹੀ ਪੂਰਵਕ ਦਿਹਾੜਾ ਹੈ, ਸ਼ਰਧਾ ਨਾਲ ਮਨਾਉਣਾ ਚਾਹੀਦਾ ਹੈ, ਕਿਉਂਕਿ ਜੇ ਅਸੀਂ ਨਿੱਘ ਮਾਣ ਰਹੇ ਹਾਂ ਆਜ਼ਾਦੀ ਦਾ ਜਾਂ ਅਸੀਂ ਵਧੀਆ ਹਵਾ 'ਚ ਸਾਹ ਲੈ ਰਹੇ ਹਾਂ, ਤਾਂ ਇਹ ਬਾਬਾ ਭੀਮ ਰਾਓ ਅੰਬੇਦਕਰ ਦੀ ਦੇਣ ਹੈ। ਜੇ ਉਹ ਸੰਵਿਧਾਨ ਨਾ ਲਿਖਦਾ, ਜੇ ਉਹ ਸਾਰੀਆਂ ਜਾਤਾਂ ਦੇ ਵਿੱਚੋਂ ਜਾਤ ਵਾਲੀ ਗੱਲ ਦੇਖਦਾ, ਜੇ ਉਹ ਲੋਕਾਂ ਦੇ ਵਿੱਚੋਂ ਆਪਣੀ ਕੋਈ ਵੱਖਰਾ ਵਰਗ ਬਣਾ ਕੇ ਵਿਚਰਦਾ, ਤਾਂ ਅੱਜ ਉਹਦੇ ਬੁੱਤ ਨਾ ਲੱਗਦੇ। ਇਹ ਬੁੱਤ ਤਾਂ ਲੱਗੇ ਆ, ਉਹਨੇ ਸਾਰੇ ਲੋਕਾਂ ਨੂੰ ਆਜ਼ਾਦੀ ਖਾਤਰ ਗਾਈਡ ਕੀਤਾ। ਬਾਬਾ ਭੀਮ ਰਾਓ ਅੰਬੇਦਕਰ ਦੀ ਵੱਡੀ ਦੇਣ ਹੈ ਹਿੰਦੁਸਤਾਨ ਖਾਤਰ, ਨਹੀਂ ਤਾਂ ਸਾਨੂੰ ਅੰਗਰੇਜ਼ ਜਾਂਦੇ ਨਹੀਂ ਸੀ ਉਹ। ਉਹਨੇ ਸੰਵਿਧਾਨ ਲਿਖਿਆ, ਸੰਵਿਧਾਨ ਲਿਖ ਕੇ ਲੋਕਾਂ ਨੂੰ ਆਜ਼ਾਦੀ ਕਿਸ ਤਰ੍ਹਾਂ ਲਿਆਉਣੀ ਹੈ, ਆਜ਼ਾਦੀ ਤੋਂ ਬਾਅਦ ਕਿਸ ਤਰ੍ਹਾਂ ਤੁਹਾਨੂੰ ਵਰਗ ਵੰਡ ਨਹੀਂ ਕਰਨੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵੀ ਕਹਿੰਦਾ ਹੈ, ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ। ਬਾਬਾ ਜੀ ਉਸੇ ਗੱਲ ਤੇ ਤੁਰੇ ਆ ਤੇ ਅਸੀਂ ਸੱਚੀ ਸ਼ਰਧਾਂਜਲੀ ਤਾਂ ਭੇਟ ਹੋਊਗੀ। ਅੱਜ ਬੀਜੇਪੀ ਵੱਲੋਂ ਅਸੀਂ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਸਾਰੀਆਂ ਮਹਿਲਾ ਵਿੰਗ ਦੀਆਂ ਮੇਰੀਆਂ ਭੈਣਾਂ ਵੀ ਆਈਆਂ, ਪ੍ਰਧਾਨ ਜੀ ਖੜੇ ਆ, ਸੁਨੀਲ ਹੋਰੀਂ ਖੜੇ ਆ, ਦਿਨੇਸ਼ਾ ਜੀ ਖੜੇ ਆ, ਸਾਰੀ ਵਰਕਰ ਬੀਜੇਪੀ ਦੇ ਖੜੇ ਆ, ਗੁਰਤੇਜ ਝਨੇਰੀ ਖੜਾ ਹੈ। ਅਸੀਂ ਸਾਰੇ ਪਰਪੱਕ ਹਾਂ ਵੀ ਜਿੰਨਾ ਚਿਰ ਸੰਵਿਧਾਨ ਹੈਗਾ ਓਨਾ ਚਿਰ ਹਿੰਦੁਸਤਾਨ ਜਿਉਂਦਾ ਹੈ। ਜੇ ਉਹ ਸੰਵਿਧਾਨ ਦਾ ਨੱਕ ਦੱਬ ਦੋਗੇ, ਗਲ ਦੱਬ ਦੋਗੇ, ਤਾਂ ਸਾਹ ਲੈਣਾ ਮੁਸ਼ਕਲ ਹੋ ਜੂ। ਇਹੀ ਬਾਬਾ ਜੀ ਨੂੰ ਸੱਚੀ ਸ਼ਰਧਾਂਜਲੀ ਹੈ।
ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਿਹੜਾ ਦਿਹਾੜਾ ਬੜੀ ਧੂਮਧਾਮ ਨਾਲ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ। ਤੁਹਾਨੂੰ ਪਤਾ ਹੀ ਹੈ ਵੀ ਦੇਸ਼ ਵਿਰੋਧੀ ਜਿਹੜੀਆਂ ਤਾਕਤਾਂ ਨੇ, ਉਹਨਾਂ ਨੇ ਕੁਝ ਦਿਨ ਪਹਿਲਾਂ ਬੜਾ ਖਤਰਨਾਕ ਬਿਆਨ ਦਿੱਤਾ ਵੀ ਜਿਹੜੇ ਬਾਬਾ ਸਾਹਿਬ ਦੇ ਅੰਬੇਦਕਰ ਜੀ ਦੇ ਜਿਹੜੇ ਬੁੱਤ ਨੇ, ਉਹਨਾਂ ਨੂੰ ਤੋੜਿਆ ਜਾਊਗਾ। ਜੋ ਸਾਡੇ ਪੰਜਾਬ ਦੇ ਅਮਨ ਪਸੰਦ ਲੋਕ ਨੇ, ਉਹਨਾਂ ਨੇ ਅੱਜ ਬਹੁਤ ਵਧੀਆ ਉਹਨੂੰ ਜਵਾਬ ਦਿੱਤਾ, ਫਤਵਾ ਦਿੱਤਾ। ਅਮਨ ਸ਼ਾਂਤੀ ਦੇ ਨਾਲ ਪੰਜਾਬ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਹੋਈ ਜਿਹਦੇ ਨਾਲ ਕਿ ਸਾਡੇ ਬੁੱਤਾਂ ਨੂੰ ਕੋਈ, ਜੋ ਸਾਡੇ ਦਲਿਤ ਲੋਕਾਂ ਨੇ ਬਕਾਇਦਾ ਉਹਦਾ ਪਹਿਰੇ ਦਿੱਤੇ ਨੇ। ਬਕਾਇਦਾ ਉਰੇ ਡੀਆਈਜੀ ਸਾਹਿਬ ਆ ਕੇ ਗਏ ਨੇ, ਆਪਣੇ ਅਮਨਦੀਪ ਸਿੰਘ ਜੀ ਸਿੱਧੂ ਜੀ ਉਰੇ ਆ ਕੇ ਗਏ ਨੇ ਤੇ ਬਕਾਇਦਾ ਐਸਐਸਪੀ ਸਾਹਿਬ ਸਾਡੇ ਚਹਿਲ ਸਾਹਿਬ ਆ ਕੇ ਗਏ ਨੇ। ਉਹਨਾਂ ਸਭ ਨੇ ਉਰੇ ਬਕਾਇਦਾ ਨਾਕਾਬੰਦੀ ਕੀਤੀ ਹੋਈ ਸੀ ਪੁਲਿਸ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਬਣਾਇਆ, ਉਹਦਾ ਆਨੰਦ ਸਾਰੇ ਦੇਸ਼ ਦੀ ਔਰਤਾਂ ਨੇ, ਸਾਰੇ ਲੋਕਾਂ ਨੇ ਉਹਦਾ ਮਾਣਿਆ ਤੇ ਹਰ ਇੱਕ ਬਰਾਦਰੀ ਉਹਨਾਂ ਦਾ ਫਾਇਦਾ ਹੋਇਆ।